ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਅੱਜ ਮੇਰਾ ਜਨਮ ਦਿਨ ਸੀਗਾ। ਜਿਨ੍ਹਾਂ ਭਰਾਵਾਂ ਨੇ ਜਨਮ ਦਿਨ ਤੇ ਵਧਾਈਆਂ ਦਿੱਤੀਆਂ, ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ। ਇੱਕ ਅੱਜ ਹੋਰ ਆਪਾਂ ਜਨਮ ਦਿਨ ਤੇ ਕੇਕ ਕੱਟਦੇ ਹਾਂ, ਹਨਾ, ਸਾਰੇ ਹੀ ਕੱਟਦੇ ਆ ਤਕਰੀਬਨ। ਅੱਜ ਮੈਂ ਸੋਚਿਆ ਕਿ ਜਨਮ ਦਿਨ ਤੇ ਆਪਾਂ ਕਿਉਂ ਨਾ ਰੁੱਖ ਲਗਾਏ ਜਾਣ, ਜਿਹੜੇ ਆਪਾਂ ਨੂੰ ਆਕਸੀਜਨ ਦਿੰਦੇ ਆ, ਹਨਾ, ਤੇ ਵਾਤਾਵਰਨ ਨੂੰ ਜਿਹੜਾ ਟੈਂਪਰੇਚਰ ਆ ਉਹ ਲੋ ਰੱਖਦੇ ਨੇ। ਅੱਜ ਅਸੀਂ ਨਰਸਰੀ ਦੇ ਵਿੱਚ ਆਏ ਆ, ਇੱਥੋਂ ਰੁੱਖ ਲੈ ਕੇ ਜਾਵਾਂਗੇ। 2, 4, 5, 10 ਜਿੰਨੇ ਵੀ ਅਸੀਂ ਪਾਲ ਸਕੀਏ, ਓਨੇ ਅਸੀਂ ਰੁੱਖ ਲੈ ਕੇ ਜਾਵਾਂਗੇ, ਠੀਕ ਆ, ਪੌਦੇ ਲੈ ਕੇ ਜਾਵਾਂਗੇ, ਉਹਨਾਂ ਨੂੰ ਲਾਵਾਂਗੇ, ਉਹਨਾਂ ਨੂੰ ਪਾਲਾਂਗੇ। ਸਭ ਨਾਲੋਂ ਵੱਡਾ ਜਨਮ ਦਿਨ ਮੈਂ ਸੋਚਦਾ ਵੀ ਇਹੀ ਹੈ, ਜੇ ਆਪਾਂ ਹਰ ਇੱਕ ਆਪਣੇ ਬੱਚਿਆਂ ਦੇ ਜਨਮ ਦਿਨ ਤੇ ਅੱਜ ਤੋਂ ਲਾਉਣ ਲੱਗਾਂਗੇ, ਆਪਣੇ ਬੱਚਿਆਂ ਨੂੰ ਸਿਖਾਵਾਂਗੇ, ਤਾਂ ਆਪਣੇ ਬੱਚੇ ਆਉਣ ਵਾਲੇ ਭਵਿੱਖ ਦੇ ਵਿੱਚ ਇਹ ਜਿਹੜੀ ਗਰੀਨਰੀ ਨਾਲ ਜੁੜਨਗੇ, ਉਹ ਦਰਖਤਾਂ ਵੱਲ ਰੁੱਖ ਲਗਾਉਣਗੇ, ਹਨਾ। ਰੁੱਖਾਂ ਦੇ ਨਾਲ ਹੀ ਆਪਾਂ ਨੂੰ ਜਿਹੜਾ ਵਾਤਾਵਰਨ ਸਾਫ਼ ਮਿਲਦਾ, ਐਨਵਾਇਰਮੈਂਟ ਸਾਫ਼ ਮਿਲਦਾ, ਜਿਹੜੀ ਆਪਣੀ ਹਵਾ ਗੀ ਉਹ ਸਾਫ਼ ਮਿਲਦੀ ਆ। ਜਿੰਨੇ ਭਰਾ ਤੁਸੀਂ ਸਾਡਾ ਲਾਈਵ ਦੇਖ ਰਹੇ ਹੋ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿੰਨਾ ਵੀ ਹੋ ਸਕੇ ਇਹੋ ਜਿਹੇ ਚੰਗੇ ਮੈਸੇਜ ਨੂੰ ਹਰ ਤੱਕ ਪਹੁੰਚਾਇਆ ਕਰੋ, ਤਾਂ ਕਿ ਆਪਣੀ ਵੀਡੀਓ ਦੇਖ ਕੇ ਜਿਹੜੇ ਆਉਣ ਵਾਲੇ, ਕੱਲ੍ਹ ਨੂੰ ਕਿਹਦਾ ਜਨਮ ਦਿਨ ਆ, ਕਿਸੇ ਦਾ ਪਰਸੋਂ ਆ, ਕਿਸੇ ਦਾ ਚੌਥਾ, ਹਰ ਰੋਜ਼ ਜਨਮ ਦਿਨ ਮਨਾਏ ਜਾਂਦੇ ਆ, ਹਰ ਰੋਜ਼ ਕੇਕ ਕੱਟੇ ਜਾਂਦੇ ਆ। ਵਿੱਚ ਪਿੱਛੇ ਜਿਹੇ ਆਪਾਂ ਇੱਕ ਖਬਰ ਵੀ ਸੁਣੀ ਸੀ ਵੀ ਪਿੱਛੇ ਜਿਹੇ ਇੱਕ ਬੱਚੀ ਦੇ ਕੇਕ ਲਿਆਂਦਾ ਸੀ, ਉਹਦੀ ਮੌਤ ਵੀ ਹੋ ਗਈ ਸੀ। ਆਪਾਂ ਕਿਉਂ ਜ਼ਹਿਰੀਲੀਆਂ ਚੀਜ਼ਾਂ ਖਾਈਏ? ਆਪਾਂ ਕਿਉਂਕਿ ਆਪਣੇ ਬੱਚਿਆਂ ਨੂੰ ਸਹੀ ਪਾਸੇ ਲਾਈਏ। ਆਪਣਾ ਬੱਚਾ ਇੱਕ ਕੋਰਾ ਕਾਗਜ਼ ਹੁੰਦਾ, ਆਪਾਂ ਉਹਨੂੰ ਕਿਸੇ ਮਰਜ਼ੀ ਪਾਸੇ ਲਾ ਸਕਦੇ ਹਾਂ, ਹਨਾ। ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਕਿਸੇ ਵੀ ਬੱਚੇ ਦਾ ਜਨਮ ਦਿਨ ਆਉਂਦਾ, ਅੱਜ ਉਹ 4 ਸਾਲ ਦਾ, 5 ਸਾਲ ਦਾ, 10 ਸਾਲ ਦਾ, ਉਹਨੂੰ ਸਭ ਤੋਂ ਵੱਡਾ ਨਾ ਤਾਂ ਉਹਦੇ ਬੱਚੇ ਦੀ ਯਾਦਗਿਰੀ ਬਹਿੰਦੀ ਹੈ, ਨਾ ਮੋਹ ਪ੍ਰੇਮ, ਨਾ ਉਹਨੂੰ ਵਾਤਾਵਰਨ ਬਾਰੇ ਸੋਚਣ ਲੱਗਦਾ। ਕਿਉਂ? ਜਦੋਂ ਆਪਾਂ ਉਹਦੇ ਜਨਮ ਦਿਨ ਤੇ ਪੌਦੇ ਲਵਾਓ, ਬੱਚਾ ਖੁਸ਼ ਰਹਿੰਦਾ, ਉਹਨੂੰ ਪਾਲੂਗਾ, ਤਿਉਂ ਜਿਉਂ ਵੱਡਾ ਹੁੰਦਾ, ਤਿਉਂ ਤਿਉਂ ਦਰਖਤ ਵੱਡਾ ਹੁੰਦਾ, ਬੰਦੇ ਦੀ ਯਾਦਗਿਰੀ ਬਣਦੀ ਰਹਿੰਦੀ ਆ। ਨਾ ਬੱਚਾ ਜਦੋਂ ਆਪਾਂ ਬੱਚੇ ਤੋਂ ਪੌਦਾ ਲਵਾਉਂਦੇ ਆ ਤਾਂ ਉਹ ਇਹ ਚੀਜ਼ਾਂ ਬਾਰੇ ਪੁੱਛਦਾ ਵੀ ਆਪਾਂ ਵੀ ਕਿਉਂ ਪੌਦਾ ਲਗਾ ਰਹੇ ਆ, ਫਿਰ ਉਹਨੂੰ ਆਪਾਂ ਦੱਸਦੇ ਵੀ ਆ। ਉੱਦਾਂ ਆਪਾਂ ਦੱਸਦੇ ਨਹੀਂ ਹੈਗੇ ਬੱਚਿਆਂ ਨੂੰ, ਹਨਾ, ਵੀ ਇਹ ਕਿਉਂ। ਜਦੋਂ ਆਪਾਂ ਉਹਨਾਂ ਨੂੰ ਬੱਚਿਆਂ ਨੂੰ ਦੱਸਾਂਗੇ, ਉਹਨਾਂ ਦੇ ਹੋਰ ਵੀ ਧਿਆਨ ਚ ਆਊ, ਉਹ ਹੋਰ ਵੀ ਇਸ ਚੀਜ਼ ਦੀ ਸਟੱਡੀ ਕਰਨਗੇ। ਸਾਰੇ ਭਰਾਵਾਂ ਨੂੰ ਇਹੀ ਬੇਨਤੀ ਕਰਦਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪੋ ਆਪਦੇ ਜਨਮ ਦਿਨਾਂ ਤੇ ਇੱਕ, ਦੋ, ਚਾਰ ਪੌਦੇ, ਰੁੱਖ ਜ਼ਰੂਰ ਲਗਾਓ, ਤਾਂ ਕਿ ਆਪਣੀ ਜਿਹੜੀ ਰੁੱਖਾਂ ਦੀ ਗਿਣਤੀ ਆ ਉਹ ਵੱਧ ਸਕੇ ਤੇ ਆਪਣੇ ਪੰਜਾਬ ਦੇ ਵਿੱਚ ਹਰਿਆਲੀ ਫੇਰ ਤੋਂ ਦੁਬਾਰਾ ਤੋਂ ਕਾਇਮ ਹੋ ਸਕੇ। ਤੇ ਸਾਰੇ ਭਰਾਵਾਂ ਦਾ, ਭੈਣਾਂ ਦਾ ਹੱਥ ਜੋੜ ਕੇ ਮੈਂ ਫੇਰ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰਾ ਬਰਥਡੇ ਨੂੰ ਵਿਸ਼ ਕੀਤਾ। ਸਾਰੇ ਇਕੱਲੇ ਇਕੱਲੇ ਨੂੰ ਮੈਸੇਜ ਕਰਨਾ ਔਖਾ ਗਾ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਆਪਦੇ ਬਰਥਡੇ ਤੇ ਜ਼ਰੂਰ ਇੱਕ ਦੋ ਰੁੱਖ ਜ਼ਰੂਰ ਲਗਾਇਓ। ਧੰਨਵਾਦ ਸਾਰੇ ਵੀਰਾਂ ਦਾ। ਸਤਿ ਸ਼੍ਰੀ ਅਕਾਲ।